ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹ ਪੀੜਤਾਂ ਦੇ ਵਿੱਚ ਜਦੋਂ ਸੁਖਬੀਰ ਬਾਦਲ ਜਾਂਦਾ ਤਾਂ ਪੰਜ ਸੱਤ ਵੀਡੀਓ ਜਿਹੜੀਆਂ ਵਾਇਰਲ ਹੋਈਆਂ ਨੇ, ਉਹਨਾਂ ਤੇ ਮੈਂ ਗੱਲ ਕਰਨੀ ਹੈ। ਔਰ ਜਿਹੜੇ ਅਕਾਲੀ ਅਕਲੋਂ ਖਾਲੀ ਜੈਕਾਰੇ ਛੱਡਦੇ ਨੇ, ਔਰ ਜੇ ਤੁਸੀਂ ਸਭ ਤੋਂ ਵੱਧ ਭੇਡਾਂ ਕਿੱਥੇ ਪਾਈਆਂ ਜਾਂਦੀਆਂ ਨੇ ਇਹ ਗੱਲ ਕਰੋਗੇ ਤਾਂ ਇਹ ਤੁਸੀਂ ਕਹਿ ਸਕਦੇ ਹੋ ਕਿ ਪੰਜਾਬ ਦੇ ਵਿੱਚ। ਜਿਹੜੀ ਮੈਂ ਹੁਣ ਗੱਲ ਕਰਨੀ ਹੈ ਨਾ, ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਲੈਣਾ ਵੀ ਭੇਡਾਂ ਇਹਨਾਂ ਲੋਕਾਂ ਨੂੰ ਕਿਉਂ ਕਿਹਾ ਜਾਂਦਾ। ਉਹ ਜਿੱਥੇ ਵੀ ਜਾਂਦਾ ਹੈ, ਲੱਖ 2 ਲੱਖ ਰੁਪਈਆ ਹੜ੍ਹ ਪੀੜਤਾਂ ਲਈ ਜਿਹੜੇ ਲੋਕ ਘੇਰਦੇ ਨੇ ਉਹਨਾਂ ਨੂੰ ਫੜਾ ਦਿੰਦਾ ਹੈ ਔਰ ਲੋਕ ਜੈਕਾਰੇ ਛੱਡਦੇ ਆ। ਕਈਆਂ ਨੇ ਸੁੱਖਾ ਗੱਪੀ ਵੀ ਉੱਥੇ ਬੋਲ ਦਿੱਤਾ, ਉਹਨੂੰ ਪਤਾ ਵੀ ਲੱਗ ਗਿਆ ਵੀ ਮੈਨੂੰ ਲੋਕ ਟਿੱਚਰਾਂ ਕਰਦੇ। ਹੁਣ ਮੈਂ ਜਿਹੜੀ ਗੱਲ ਕਹਿਣੀ ਹੈ, ਇਹ ਜਿਹੜੇ ਸਾਡੇ ਅਖੌਤੀ ਪੰਥਕ ਨੇ ਜਾਂ ਘੜੰਮ ਚੌਧਰੀ ਨੇ, ਉਹਨਾਂ ਨੂੰ ਪ੍ਰੋਬਲਮ ਜ਼ਰੂਰ ਪੈਣੀ ਹੈ। ਇੱਕ ਪਾਸੇ ਤਾਂ ਉਹ 2-4 ਲੱਖ ਰੁਪਈਆ ਦੇ ਰਿਹਾ, ਉਹ ਜਿਹੜੇ ਅਕਲੋਂ ਖਾਲੀ ਨੇ ਉਹ ਵਾਹ ਵਾਹ ਕਰੀ ਜਾਂਦੇ ਆ ਕਿ ਸੁਖਬੀਰ ਕਿਸਾਨਾਂ ਦਾ, ਮਜ਼ਦੂਰਾਂ ਦਾ ਔਰ ਪੰਜਾਬ ਦਾ ਮਸੀਹਾ ਬਣਿਆ ਹੋਇਆ। ਬਣਨਾ ਵੀ ਚਾਹੀਦਾ, ਪਰ ਨਾਲ ਹੀ ਉਹਦੀ ਜਿਹੜੀ ਅੱਜ ਵੀਡੀਓ ਆਈ ਹੈ ਉਹਦੇ ਵਿੱਚ ਪਤਾ ਕੀ ਕਹਿੰਦਾ? ਕਹਿੰਦਾ ਜੋ ਕੁਝ ਵੀ ਤੁਸੀਂ ਭੇਜਣਾ ਹੈ ਉਹ ਸ਼੍ਰੋਮਣੀ ਕਮੇਟੀ ਨੂੰ ਭੇਜੋ, ਯਾਨੀ ਕਿ ਪੈਸਾ, ਰਸਤਾਂ ਬਸਤਾਂ, ਹੜ੍ਹ ਪੀੜਤਾਂ ਲਈ ਜੋ ਵੀ ਤੁਸੀਂ ਭੇਜ ਸਕਦੇ ਹੋ ਵੱਧ ਤੋਂ ਵੱਧ ਸ਼੍ਰੋਮਣੀ ਕਮੇਟੀ ਨੂੰ ਭੇਜੋ, ਇਹ ਕਹਿ ਰਿਹਾ। ਹੁਣ ਸਾਨੂੰ ਸਮਝ ਕਦੋਂ ਆਉਣੀ ਹੈ, ਸਾਡੀ ਅਕਲ ਕੰਮ ਕਦੋਂ ਕਰੂਗੀ? ਹੁਣ ਤੁਸੀਂ ਸਮਝ ਰਹੇ ਹੋ ਵੀ ਕਿਉਂ ਕਿਹਾ ਉਹਨੇ। ਮਤਲਬ ਜਿਹੜਾ ਪੈਸਾ ਉਹ ਲੋਕਾਂ ਨੂੰ ਵੰਡ ਰਿਹਾ, ਉਹ ਆਪਣੇ ਘਰੋਂ ਨਹੀਂ ਦੇ ਰਿਹਾ। ਬੜਾ ਰੌਲਾ ਪਾਇਆ ਸੀ, ਕਿਸ਼ਤੀਆਂ ਦੇਤੀਆਂ ਜੀ, ਡੀਜ਼ਲ ਦੇਤਾ ਜੀ, ਜਨਰੇਟਰ ਬਣਤੇ ਜੀ, ਕਿਹਾ ਸੀ ਨਾ। ਮਤਲਬ ਸ਼੍ਰੋਮਣੀ ਕਮੇਟੀ ਦਾ ਉਹ ਪੈਸਾ ਹੈ, ਆਪਣੇ ਕੋਲੋਂ 1 ਰੁਪਈਆ ਸੁਖਬੀਰ ਬਾਦਲ ਨੇ ਦਿੱਤਾ ਹੋਵੇ ਤਾਂ ਸਾਬਤ ਕਰਕੇ ਦਿਖਾਓ, ਇਹ ਸੱਚਾਈ ਹੈ। ਜਦੋਂ ਇਹ ਇਲੈਕਸ਼ਨ ਲੜਦੇ ਨੇ ਨਾ, ਉਦੋਂ ਚੱਲ ਅਚਲ ਜਿਹੜੀ ਜਾਇਦਾਦ ਹੁੰਦੀ ਹੈ ਉਹ ਉਸ ਵਕਤ ਜਦੋਂ ਇਲੈਕਸ਼ਨ ਦੇ ਲਈ ਉਹ ਪੇਪਰ ਭਰੇ ਜਾਂਦੇ ਨੇ ਉਹਦੇ ਵਿੱਚ ਲਿਖਣਾ ਪੈਂਦਾ। ਤੇ ਹੁਣ ਜਿਹੜਾ ਪੈਸਾ ਉਹ ਵੰਡ ਰਿਹਾ, ਤੇ ਜਦੋਂ ਕੋਈ ਸਬੂਤ ਮੰਗਾਂਗੇ ਫਿਰ ਦੱਸਣਾ ਪੈਣਾ ਵੀ ਕਿਹੜੇ ਅਕਾਊਂਟ ਵਿੱਚੋਂ ਪੈਸਾ ਕਢਾਇਆ। ਮਤਲਬ ਕਿਸੇ ਅਕਾਊਂਟ ਦਾ ਉਹ ਪੈਸਾ ਨਹੀਂ, ਲੋਕਾਂ ਤੋਂ 10 ਗੁਣਾ ਪਹਿਲਾਂ ਪੈਸਾ ਲੈ ਰਹੇ ਨੇ ਉਹ। ਜੇ 5-7 ਲੱਖ ਵੰਡ ਦੇਣਗੇ ਤਾਂ ਕੋਈ ਬਹੁਤੀ ਵੱਡੀ ਗੱਲ ਨਹੀਂ। ਪਰ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਇਹਨਾਂ ਨੂੰ ਛੇਤੀ ਕਿਤੇ ਸਮਝ ਆਉਣੀ ਨਹੀਂ। ਹੁਣ ਦੂਜੀ ਗੱਲ ਮੈਂ ਕਰਨੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਭਾਵੇਂ ਤਖਤਾਂ ਦੇ ਜਥੇਦਾਰ ਹੋਣ, ਭਾਵੇਂ ਪ੍ਰਧਾਨ ਹੋਣ, ਭਾਵੇਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੋਣ, ਵੀ ਤੁਸੀਂ ਇੱਕ ਕਤੀੜ ਦੀ ਮਸ਼ਹੂਰੀ ਕਰ ਰਹੇ ਹੋ, ਪੈਸਾ ਲੋਕਾਂ ਦਾ ਔਰ ਸ਼੍ਰੋਮਣੀ ਕਮੇਟੀ ਦੇ ਗੋਲਕਾਂ ਦਾ ਪੈਸਾ ਹੈ, ਤੇ ਤੁਸੀਂ ਸੁਖਬੀਰ ਬਾਦਲ ਨੂੰ ਫੜਾ ਕੇ ਉਹਦੀ ਮਸ਼ਹੂਰੀ ਕਰਨ ਵਾਸਤੇ ਕੀ ਕਰ ਰਹੇ ਹੋ? ਸ਼੍ਰੋਮਣੀ ਕਮੇਟੀ ਕਿਸਾਨਾਂ ਤੇ ਮਜ਼ਦੂਰਾਂ ਦੀ ਪਾਰਟੀ ਹੈ, ਅਕਾਲੀ ਦਲ ਦੀ ਗੱਲ ਕਰ ਲਓ, ਔਰ ਫਿਰ ਜੇ ਲੋਕਾਂ ਦਾ ਪੈਸਾ ਲੋਕਾਂ ਨੂੰ ਦੇਣਾ, ਤੁਸੀਂ ਕਿਉਂ ਨਹੀਂ ਦੇ ਰਹੇ? ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆਵੇ, ਤਖਤਾਂ ਦੇ ਜਥੇਦਾਰ ਆਉਣ, ਸ਼੍ਰੋਮਣੀ ਕਮੇਟੀ ਦੇ ਮੈਂਬਰ ਆਉਣ, ਉਹ ਕਹਿਣ ਵੀ ਅਸੀਂ ਇਹ ਸਭ ਕੁਝ ਸ਼੍ਰੋਮਣੀ ਕਮੇਟੀ ਵੱਲੋਂ ਕਰ ਰਹੇ ਹਾਂ। ਸੁਖਬੀਰ ਬਾਦਲ ਨੂੰ ਕਿਉਂ ਪੈਸਾ ਫੜਾਇਆ ਜਾ ਰਿਹਾ? ਹਲੇ ਸਾਨੂੰ ਸਮਝ ਆਉਣੀ ਨਹੀਂ। ਕਿੰਨੀਆਂ ਕੁ ਜੁੱਤੀਆਂ ਖਾਓਗੇ ਇਹਨਾਂ ਰਜਵਾੜੇ ਲੋਕਾਂ ਤੋਂ ਤੁਸੀਂ? ਅੱਜ ਕਾਫੀ ਮੈਸੇਜ ਆਏ ਸੀ ਕਿ ਇਸ ਵਿਸ਼ੇ ਤੇ ਗੱਲ ਜ਼ਰੂਰ ਕਰਿਓ, ਪਰ ਧਿਆਨ ਦਿਓ ਵੀ ਜਿਹੜੇ ਬੰਦੇ ਪੈਸੇ ਫੜ ਰਹੇ ਨੇ, ਜਕਾਰੇ ਛੱਡ ਰਹੇ ਨੇ, ਉਹ ਪੈਸਾ ਸੁਖਬੀਰ ਬਾਦਲ ਦਾ? ਬਿਲਕੁਲ ਨਹੀਂ, ਉਹ ਪੈਸਾ ਸ਼੍ਰੋਮਣੀ ਕਮੇਟੀ ਦਾ। ਜੇ ਉਹ 5-7 ਲੱਖ ਰੁਪਈਆ ਜਾਂ ਕਰੋੜ ਰੁਪਈਆ ਵੀ ਵੰਡ ਦੇਣਗੇ, ਭਾਵੇਂ 10 ਕਰੋੜ ਵੰਡ ਦੇਣ, ਉਹ ਪੈਸਾ ਸ਼੍ਰੋਮਣੀ ਕਮੇਟੀ ਦਾ। ਤੇ ਮਸ਼ਹੂਰ ਕਿਹਨੂੰ ਕੀਤਾ ਜਾ ਰਿਹਾ? ਕੌਮ ਦੇ ਸਿਰ ਤੇ ਅਕਾਲੀ ਦਲ ਦਾ ਪ੍ਰਧਾਨ ਬਣਾ ਕੇ ਕਿਹਨੂੰ ਬਹਾਇਆ ਜਾ ਰਿਹਾ? ਸੁਖਬੀਰ ਬਾਦਲ ਨੂੰ। ਬੱਲੇ ਬੱਲੇ ਕਿਹਦੀ ਕਰਵਾ ਰਹੇ ਹਾਂ ਅਸੀਂ? ਔਰ ਜਕਾਰੇ ਛੱਡਣ ਵਾਲੇ ਕੌਣ ਹੁੰਦੇ ਆ? ਇਹ ਇਹਨਾਂ ਦੇ ਅਕਾਲੀਆਂ ਦੇ ਚਮਚੇ ਹੁੰਦੇ ਆ। ਦੂਜੇ ਬੰਦੇ ਦਾ ਕੋਈ ਜਾਂਦਾ ਨਹੀਂ ਉੱਥੇ। ਇਹਨੂੰ ਪਤਾ ਹੁੰਦਾ ਚਾਰ ਚਾਰ ਕੈਮਰੇ ਲਾਏ ਹੁੰਦੇ ਆ ਵੀ ਹੁਣ 2 ਲੱਖ ਰੁਪਇਆ ਮੈਂ ਫੜਾਉਣਾ ਤੇ ਫਿਰ ਤੁਸੀਂ ਜਕਾਰਾ ਛੱਡਣਾ। ਉਹ ਮੈਂ ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਚੈੱਕ ਕੀਤਾ, ਪਹਿਲਾਂ 1 ਲੱਖ ਰੁਪਇਆ ਫੜਾਇਆ, ਫਿਰ ਦੋ ਕਾਪੀਆਂ ਹੋਰ ਫੜਾਤੀਆਂ, 2 ਲੱਖ ਰੁਪਇਆ ਫੜਾਤਾ, ਆਹ ਚੱਕੋ, ਬਾਕੀ ਕਹਿੰਦਾ ਹੋਰ ਭੇਜੂਗਾ। ਹੁਣ ਦੱਸੋ, ਜਦੋਂ ਉਹ ਬੰਦਾ ਸ਼ਰੇਆਮ ਕਹਿ ਰਿਹਾ ਕਿ ਜੋ ਕੁਝ ਤੁਸੀਂ ਭੇਜਣਾ ਸ਼੍ਰੋਮਣੀ ਕਮੇਟੀ ਨੂੰ ਭੇਜੋ, ਇਹਦਾ ਮਤਲਬ ਜਿੰਨਾ ਵੀ ਸੁਖਬੀਰ ਬਾਦਲ ਦੀ ਗੱਡੀ ਵਿੱਚ ਪੈਸਾ ਹੁੰਦਾ ਹੈ ਉਹ ਲੋਕਾਂ ਨੂੰ ਵੰਡਿਆ ਜਾ ਰਿਹਾ, ਉਹ ਸ਼੍ਰੋਮਣੀ ਕਮੇਟੀ ਦਾ। ਕਿਉਂ ਜੁੱਤੀਆਂ ਖਾ ਰਹੇ ਹੋ ਤੁਸੀਂ? ਫਿਰ ਕਹਿਣਗੇ ਕੌਮ ਦਾ ਬੇੜਾ ਗਰਕ ਹੋ ਗਿਆ, ਫਿਰ ਕਹਿਣਗੇ ਜੀ ਤੁਸੀਂ ਗਲਕ ਨਾ ਕਿਹਾ ਕਰੋ, ਇਹਨਾਂ ਨੂੰ ਹਰਾਮਖੋਰ ਨਾ ਕਿਹਾ ਕਰੋ। ਕਿਉਂ ਨਾ ਕਹੀਏ? ਇਸ ਵਕਤ ਕਹਿਣਾ ਪਊ ਸ਼੍ਰੋਮਣੀ ਕਮੇਟੀ ਹੋਵੇ, ਜਥੇਦਾਰ ਹੋਣ, ਫਿਰ ਸਾਰੇ ਤੁਸੀਂ ਹਰਾਮਖੋਰ ਹੋ। ਇੱਕ ਬੰਦੇ ਦੀ ਚੜ੍ਹਤ ਵਾਸਤੇ, ਇੱਕ ਪਰਿਵਾਰ ਨੂੰ ਮਸ਼ਹੂਰ ਕਰਨ ਵਾਸਤੇ, ਇੱਕ ਪਰਿਵਾਰ ਨੂੰ ਬਚਾਉਣ ਵਾਸਤੇ ਤੁਸੀਂ ਲੋਕਾਂ ਦਾ ਪੈਸਾ ਉਹਦੇ ਹੱਥੀਂ ਦੇ ਰਹੇ ਹੋ ਲੋਕਾਂ ਨੂੰ, ਤੁਸੀਂ ਆਪ ਕਿਉਂ ਨਹੀਂ ਦਿੰਦੇ ਫਿਰ? ਨਾਲੇ ਕੌਮ ਦੀ ਚੜ੍ਹਦੀ ਕਲਾ ਹੋਵੇ, ਸ਼੍ਰੋਮਣੀ ਕਮੇਟੀ ਦਾ ਅਗਲਾ ਸਤਿਕਾਰ ਕਰੇ, ਜਿੰਨਾ ਮਰਜ਼ੀ ਵੰਡ ਦਿਓ ਪੈਸਾ ਤੁਸੀਂ, ਕਰੋੜ ਛੱਡੋ, ਭਾਵੇਂ ਤੁਸੀਂ 10 ਕਰੋੜ ਵੰਡ ਦਿਓ, ਭਾਵੇਂ ਤੁਸੀਂ 100 ਕਰੋੜ ਵੰਡ ਦਿਓ, ਕਿਸੇ ਨੇ ਕੁਝ ਨਹੀਂ ਕਹਿਣਾ। ਪਰ ਤੁਸੀਂ ਆਪ ਕਿਉਂ ਨਹੀਂ ਕਰ ਰਹੇ? ਉਸ ਬੰਦੇ ਨੂੰ ਪੈਸੇ ਫੜਾ ਕੇ ਜੈਕਾਰੇ ਛੱਡੇ ਜਾ ਰਹੇ ਨੇ। ਕੀ ਹੋ ਰਿਹਾ ਇਹ? ਕਿੰਨਾ ਕੁ ਚਿਰ ਜੁੱਤੀਆਂ ਖਾਵਾਂਗੇ ਅਸੀਂ ਔਰ ਕਿੰਨਾ ਕੁ ਚਿਰ ਲੱਗੂ ਸਾਨੂੰ ਸਮਝ ਆਉਣ ਤੇ? ਤੇ ਹੁਣ ਇਹਨਾਂ ਲੋਕਾਂ ਨੂੰ ਜੇ ਭੇਡਾਂ ਨਾ ਕਹੀਏ ਤਾਂ ਹੋਰ ਕੀ ਕਹੀਏ? ਉਹ ਬੰਦਾ ਸ਼ਰੇਆਮ ਕਹਿੰਦਾ ਜੀ ਤੁਸੀਂ ਹੁਣੇ ਦਿਓ ਕੀ ਦੇ ਕੇ ਜਾਣਾ। ਲੱਖ ਰੁਪਇਆ ਕੱਢਿਆ, ਆਹ ਚੱਕ। ਹਲੇ ਉਹ ਕੈਮਰਾ ਸੈੱਟ ਕਰਨ ਲੱਗਾ ਸੀ, ਪਤਾ ਲੱਗ ਗਿਆ ਉਹਨੂੰ ਵੀ ਕੈਮਰੇ ਵਿੱਚ ਹਜੇ ਕੈਪਚਰ ਹੋਇਆ ਨਹੀਂ, ਦੁਬਾਰੇ ਲੱਖ ਰੁਪਇਆ ਹੋਰ ਕੱਢਿਆ ਉਸੇ ਵੀਡੀਓ ਵਿੱਚ। ਫਿਰ 2 ਲੱਖ ਇਕੱਠਾ ਕਰਕੇ 4 ਕਾਪੀਆਂ ਫੜਾਈਆਂ ਉਹਨੂੰ। ਯਾਨੀ ਕਿ ਇਹਨਾਂ ਦੀ ਅੱਖ ਕੈਮਰੇ ਵਿੱਚ ਹੁੰਦੀ ਹੈ ਵੀ ਕੈਮਰਾ ਕੈਪਚਰ ਕਰ ਰਿਹਾ ਤੇ ਕੈਮਰੇ ਵਿੱਚ ਗੱਲ ਵਧੀਆ ਤਰੀਕੇ ਨਾਲ ਆ ਰਹੀ ਹੈ। ਇਦਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ। ਹੁਣ ਜਿਹੜੇ ਸਾਡੇ ਲੋਕ ਉੱਤੇ ਜੈਕਾਰੇ ਛੱਡਣ ਵਾਲੇ ਨੇ, ਯਾਰ ਸ਼ਰਮ ਕਰ ਲਓ ਮਾੜੀ ਮੋਟੀ। ਸ਼੍ਰੋਮਣੀ ਕਮੇਟੀ ਦੇ 170 ਮੈਂਬਰ ਨੇ, ਐਗਜ਼ੈਕਟਿਵ ਦੇ ਵੱਖਰੇ ਹੋਣਗੇ, ਤਖਤਾਂ ਦੇ ਜਥੇਦਾਰ ਵੱਖਰੇ ਨੇ ਔਰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ। ਉਹਨਾਂ ਨੂੰ ਸਾਰਿਆਂ ਨੂੰ ਸ਼ਰਮ ਹੈ ਨਹੀਂ? ਸ਼ਰੇਆਮ ਪਤਾ ਵੀ ਉਹਦੇ ਜੁੱਤੀ ਫਿਰ ਰਹੀ ਹੈ। ਜਿੰਨੀ ਬੇਇੱਜ਼ਤੀ ਸੁਖਬੀਰ ਬਾਦਲ ਕਰਾ ਰਿਹਾ ਜਾਂ ਉਹਦੀ ਹੋ ਰਹੀ ਹੈ, ਇਹ ਸਭ ਨੂੰ ਪਤਾ ਹੈ। ਤੁਹਾਨੂੰ ਫੇਰ ਨਹੀਂ ਅਕਲ ਆਉਣੀ। ਸੁਖਬੀਰ ਬਾਦਲ ਦੀਆਂ ਗੱਡੀਆਂ ਵਿੱਚ ਜਿਹੜਾ ਤੇਲ ਹੈ ਉਹ ਵੀ ਸ਼੍ਰੋਮਣੀ ਕਮੇਟੀ ਦਾ ਪੈਂਦਾ। ਜਿਹੜੇ ਬੰਦੇ ਆਪਣੇ ਪਿਓ ਦੇ ਭੋਗ ਤੇ ਜਾਂ ਆਪਣੀ ਮਾਂ ਦੇ ਭੋਗ ਤੇ ਆਪਣੇ ਘਰੇ ਲੰਗਰ ਨਹੀਂ ਲਾ ਸਕੇ, ਅਰਬਾਂ ਖਰਬਾਂ ਦੇ ਮਾਲਕ ਨੇ, ਸ਼੍ਰੋਮਣੀ ਕਮੇਟੀ ਵਿੱਚੋਂ ਲੰਗਰ ਜਾਂਦਾ ਹੈ ਤੇ ਉਹ ਬੰਦੇ ਹੜ੍ਹ ਪੀੜਤਾਂ ਲਈ ਕੀ ਦੇ ਸਕਦੇ ਆ? ਤੁਹਾਨੂੰ ਸ਼ਰਮ ਹੈ ਮਾੜੀ ਮੋਟੀ? ਸੋਚਾਂਗੇ ਕਦੇ ਅਸੀਂ? ਇਧਰ ਸਾਡਾ ਧਿਆਨ ਜਾਣਾ ਹੀ ਨਹੀਂ, ਬਸ ਬੱਲੇ ਬੱਲੇ ਕਰਨੀ, ਮੂਹਰੇ ਚਮਚੇ ਹੁੰਦੇ ਆ, ਬੱਲੇ ਪ੍ਰਧਾਨ ਜੀ, ਬੱਲੇ ਪ੍ਰਧਾਨ ਜੀ। ਯਾਰ ਮਾੜੀ ਮੋਟੀ ਅਕਲ ਤੋਂ ਕੰਮ ਲੈ ਲਓ, ਜਾਂ ਫਿਰ ਇਹ ਕਹਿ ਲਈਏ ਵੀ ਜਦੋਂ ਕੋਈ ਚੰਗੀ ਗੱਲ ਕਰਨੀ ਹੁੰਦੀ ਹੈ ਤੁਹਾਡੀ ਅਕਲ ਪੱਠੇ ਚਰਨ ਚਲੀ ਜਾਂਦੀ ਹੈ ਤੇ ਘਾਹ ਫੂਸ ਹੁੰਦਾ, ਫਿਰ ਉਹਦੇ ਵਿੱਚ ਹੋਣਾ ਕੀ ਹੈ? ਥੋੜੀ ਬਹੁਤੀ ਸਮਝ ਤੋਂ ਕੰਮ ਲੈ ਲਓ। ਇਹ ਮੈਂ ਬੇਨਤੀ ਤਾਂ ਕੀਤੀ ਅੱਜ, ਬਹੁਤੇ ਅਕਾਲੀ ਅਕਲੋਂ ਖਾਲੀ ਚਮਚਿਆਂ ਦੇ ਮੈਨੂੰ ਫੋਨ ਵੀ ਆਉਂਦੇ, ਧਮਕੀਆਂ ਦਿੰਦੇ ਹੁੰਦੇ ਆ ਇਹ, ਤੁਸੀਂ ਇਦਾਂ ਨਾ ਬੋਲੋ ਜੀ, ਸ਼੍ਰੋਮਣੀ ਕਮੇਟੀ ਦਾ ਮਸਲਾ ਹੈ ਜੀ, ਤਖਤਾਂ ਦੇ ਜਥੇਦਾਰ ਬੈਠੇ ਬੈਠੇ ਹੋਣ ਜੀ। ਜਦੋਂ ਤੁਸੀਂ ਸ਼ਰਮ ਲਾਹੀ ਹੋਈ ਹੈ, ਤੁਸੀਂ ਸ਼੍ਰੋਮਣੀ ਕਮੇਟੀ ਦਾ ਪੈਸਾ, ਲੋਕਾਂ ਦਾ ਇਕੱਠਾ ਹੋਇਆ ਪੈਸਾ ਤੁਸੀਂ ਆਪ ਜਾ ਕੇ ਵੰਡੋ ਨਾ। ਉੱਥੇ ਜਾ ਕੇ ਤੁਸੀਂ ਆਪ ਕਹੋ ਲੋਕਾਂ ਨੂੰ ਵੀ ਸ਼੍ਰੋਮਣੀ ਕਮੇਟੀ ਵੱਲੋਂ ਕਰ ਰਹੇ ਹਾਂ ਅਸੀਂ, ਲੋਕ ਤੁਹਾਨੂੰ ਹੋਰ ਵੀ ਵੱਧ ਦੇ ਦੇਣਗੇ। ਪਰ ਕਿਉਂ ਤੁਸੀਂ ਵਾਰ-ਵਾਰ ਜੁੱਤੀਆਂ ਖਾ ਰਹੇ ਹੋ, ਨਾਲੇ ਪੂਰੀ ਕੌਮ ਨੂੰ ਬਦਨਾਮ ਕਰ ਰਹੇ ਹੋ? ਇਹ ਜਿਹੜੇ ਅਕਲੋਂ ਖਾਲੀ ਜੈਕਾਰੇ ਛੱਡਦੇ ਨੇ, ਉਹਨਾਂ ਨੂੰ ਬੇਨਤੀ ਹੈ, ਵੀ ਸਮਝ ਲਓ ਮਾੜਾ ਮੋਟਾ, ਸੁਖਬੀਰ ਬਾਦਲ ਨੇ ਹੜ੍ਹ ਪੀੜਤਾਂ ਲਈ ਆਪਣੇ ਕੋਲੋਂ ਇੱਕ ਪੈਸਾ ਨਹੀਂ ਦਿੱਤਾ ਹਾਲੇ ਤੱਕ, ਇੱਕ ਪੈਸਾ। ਜੋ ਕੁਝ ਦਿੱਤਾ ਉਹ ਸ਼੍ਰੋਮਣੀ ਕਮੇਟੀ ਦਾ। ਮੈਂ ਜਿਹੜੀ ਇਹ ਵੀਡੀਓ ਦੀ ਸੁਣੀ ਆ ਨਾ, ਇਹਦੇ ਵਿੱਚ ਲੱਖਣ ਲਾ ਲਿਆ ਸੀ ਵੀ ਇਹ ਪੈਸਾ ਸ਼੍ਰੋਮਣੀ ਕਮੇਟੀ ਕੋਲੇ ਜਾ ਰਿਹਾ ਤੇ ਉਧਰੋਂ ਉਹਦੀ ਗੱਡੀ ਵਿੱਚ ਪੈਸਾ ਰੱਖਿਆ ਜਾਂਦਾ ਤੇ ਉਹ ਬਣਦਾ ਫਿਰਦਾ, ਹੋਰ ਕੁਝ ਨਹੀਂ। ਬਸ ਜਿੰਨੀਆਂ ਵੀ ਜੁੱਤੀਆਂ ਨਾ ਲੋਕਾਂ ਦੇ ਮਾਰੋਗੇ ਨਾ, ਉਨੀਆਂ ਥੋੜੀਆਂ ਨੇ, ਪਰ ਸਾਨੂੰ ਸ਼ਰਮ ਆਉਂਦੀ ਨਹੀਂ। ਅਸੀਂ ਤਾਂ ਬੱਲੇ ਬੱਲੇ ਕਰਨੀ ਹੈ। ਜੇ ਰੱਬ ਰੱਬ ਕਰਨਾ ਹੋਵੇ ਤਾਂ ਵੀ ਬਾਦਲ ਬਾਦਲ ਕਰਨਾ, ਜੇ ਜੈਕਾਰਾ ਛੱਡਣਾ ਤਾਂ ਵੀ ਅਸੀਂ ਸੁਖਬੀਰ ਬਾਦਲ ਦੇ ਨਾਂ ਤੇ ਛੱਡਣਾ। ਕਿੰਨਾ ਕੁ ਕੌਮ ਦਾ ਬੇੜਾ ਗਰਕ ਕਰੋਗੇ? ਕੌਮ ਦਾ ਕਹਿ ਲਈਏ ਵੀ ਗਲਾ ਘੁੱਟਣ ਵਾਸਤੇ ਜਾਂ ਕੌਮ ਦੀ ਮੰਜੀ ਕਹਿ ਲਈਏ ਨਹਿਰ ਦੇ ਕਿਨਾਰੇ ਤੇ ਹੈ। ਇਹਨਾਂ ਲੋਕਾਂ ਨੇ ਕੌਮ ਨੂੰ ਫੱਟੇ ਤੇ ਪਾ ਦਿੱਤਾ ਤੇ ਅਸੀਂ ਫੇਰ ਨਹੀਂ ਜੈਕਾਰੇ ਛੱਡਣੋਂ ਹਟਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।